ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰੀ ਕਹਾਣੀ ਮਧੂ ਬਾਲਾ। ਸਿਨੇਮੇ ਵਿੱਚ ਪਹਿਲੀ ਫਿਲਮ ਵਿਆਹ ਮਗਰੋਂ ਅੰਮ੍ਰਿਤਸਰ ਵਿੱਚ ਵੇਖੀ ਸੀ। ਮੁਗ਼ਲ-ਏ-ਆਜ਼ਮ ਮਧੂ ਬਾਲਾ ਨੂੰ ਵੇਖ ਰੀਝ ਉੱਠੀ, ਜੇ ਰੱਬ ਨੇ ਪੁੱਤ ਦਿੱਤਾ ਤਾਂ ਨੂੰਹ ਇਹਦੇ ਵਰਗੀ ਹੀ ਲਿਆਉਣੀ ਐ। ਫਿਰ ਉਸਨੇ ਵਿਹੜੇ ਪੈਰ ਪਾਇਆ, ਕਿੰਨੇ ਸੁਪਨੇ ਸਜਾਉਣੇ ਸ਼ੁਰੂ ਕਰ ਦਿੱਤੇ। ਨਿੱਕੇ ਹੁੰਦੇ ਨੂੰ ਨੁਹਾਉਣ ਲਈ ਟੱਬ ਵਿੱਚ ਬਿਠਾਉਂਦੀ ਤਾਂ ਜ਼ਿੱਦ ਕਰਦਾ ਕਿ ਸਾਰੇ ਖਿਡੌਣੇ ਵੀ ਕੋਲ ਰੱਖ ਦੇਵੋ। ਫਿਰ ਅੱਖਾਂ 'ਤੇ ਸਾਬਣ ਮਲਣ ਲੱਗਿਆਂ ਆਖਦਾ, ਅੱਖਾਂ ਮੀਟ ਲੈ, ਪਰ ਖੁੱਲ੍ਹੀਆਂ ਰੱਖਦਾ। ਅੱਖਾਂ ਵਿੱਚ ਸਾਬਣ ਪੈ ਜਾਣ ਮਗਰੋਂ ਕਿੰਨੀ ਦੇਰ ਤੱਕ ਅੱਖਾਂ ਮਲਦਾ ਰਹਿੰਦਾ। ਫਿਰ ਥੋੜ੍ਹੀ ਦੇਰ ਰੋ-ਰਾ ਕੇ ਇਸ ਨੂੰ ਨੀਂਦਰ ਆ ਜਾਂਦੀ। ਫਿਰ ਸੁੱਤੇ ਪਏ ਨੂੰ ਵੇਂਹਦੀ ਰਹਿੰਦੀ। ਕਿੰਨੇ ਵਰ੍ਹਿਆਂ ਬਾਅਦ ਉਸਦੀ ਉਸ ਦਿਨ ਉਸਦੀ ਰਿਸੈਪਸ਼ਨ ਦੀ ਪਾਰਟੀ ਸੀ। ਚਾਰੇ ਬੰਨਿਓਂ ਕਿੰਨੀਆਂ ਵਧਾਈਆਂ ਮਿਲ ਰਹੀਆਂ ਸਨ। ਜੋੜੀ ਵੀ ਲਾਜਵਾਬ ਸੀ। ਉਹ ਵਾਕਿਆ ਹੀ ਮਧੂ ਬਾਲਾ ਵਾਂਗ। ਫਿਰ ਜਦੋਂ ਦੋਵੇਂ ਹੱਥਾਂ ਵਿੱਚ ਹੱਥ ਪਾ ਕੇ ਨੱਚਣ ਲੱਗੇ ਤਾਂ ਦਿਲ ਵਿੱਚ ਵਲਵਲਾ ਜਿਹਾ ਉੱਠਿਆ, ਕਿਧਰੇ ਮੈਥੋਂ ਦੂਰ ਹੀ ਨਾ ਹੋ ਜਾਵੇ। ਕਿਸੇ ਨੇ ਪਿੱਛੋਂ ਹੰਝੋਕਾ ਮਾਰਿਆ। ਲਿਫ਼ਾਫ਼ੇ ਵਿੱਚ ਸ਼ਗਨ ਫੜਾਉਂਦੀ ਹੋਈ ਨੇ ਆਖਿਆ, ਹੁਣ ਤੇ ਨੂੰਹ ਦੀਆਂ ਪੱਕੀਆਂ ਮਿਲਣਗੀਆਂ। ਵਿਆਹ ਤੋਂ ਪਹਿਲਾਂ ਉਸਦੀ ਆਦਤ ਹੋਇਆ ਕਰਦੀ ਸੀ, ਸਵੇਰੇ ਉੱਠ ਰਸੋਈ ਵਿੱਚ ਜਾ ਸਭ ਤੋਂ ਪਹਿਲਾਂ ਕੌਲੀ ਵਿੱਚ ਭਿਉਂਏ ਬਦਾਮਾਂ ਦਾ ਫੱਕਾ ਮਾਰਦਾ, ਫਿਰ ਬਾਹਰ ਦੌੜਨ ਨਿਕਲ ਜਾਂਦਾ। ਪਰ ਵਿਆਹ ਮਗਰੋਂ ਉਡੀਕਦੀ ਰਹਿੰਦੀ, ਕਦੋਂ ਬਾਹਰ ਆਵੇਗਾ, ਬਦਾਮ ਖਾਵੇਗਾ। ਪਰ ਉਹ ਉਸ ਤੋਂ ਪਹਿਲਾਂ ਹੀ ਬਾਹਰ ਨਿਕਲ ਚਾਹ ਬਣਾ ਕੇ ਛੇਤੀ ਨਾਲ ਇੱਕ ਵਾਰ ਫੇਰ ਅੰਦਰ ਲੈ ਜਾਂਦੀ। ਫੇਰ ਘੰਟੇ ਕੁ ਮਗਰੋਂ ਦੋਵੇਂ ਬਾਹਰ ਆਉਂਦੇ, ਭਿਉਂਏ ਬਦਾਮ ਅੱਧੇ-ਅੱਧੇ ਕਰ ਲੈਂਦੇ। ਮੇਰੇ ਜੋਗਾ ਕੋਈ ਨਾ ਬਚਦਾ। ਇੰਜ ਲੱਗਦਾ ਕੋਈ ਮੇਰੇ ਹਿੱਸੇ ਦੇ ਨੂੰ ਵੀ ਬੁਰਕ ਮਾਰ ਖੋਹ ਕੇ ਲੈ ਗਿਆ ਹੋਵੇ। ਪਹਿਲਾਂ ਗੱਡੀ ਵਿੱਚ ਨਾਲ ਦੀ ਸੀਟ 'ਤੇ ਮੈਂ ਬੈਠਿਆ ਕਰਦੀ, ਪਰ ਹੁਣ ਮੇਰੀ ਸੀਟ ਮੱਲੀ ਗਈ ਸੀ, ਮਗਰ ਬੈਠਣਾ ਪੈਂਦਾ। ਇਹ ਦੋਵੇਂ ਅੱਗੇ ਬੈਠਿਆਂ ਨਿੱਕੀਆਂ-ਨਿੱਕੀਆਂ ਗੱਲਾਂ ਕਰਦੇ ਰਹਿੰਦੇ। ਮੈਂ ਬਿੜਕ ਰੱਖਦੀ, ਕੀ ਗੱਲਾਂ ਕਰਦੇ ਨੇ, ਕਿਹਦੇ ਬਾਰੇ ਕਰਦੇ ਨੇ, ਕਿਧਰੇ ਮੇਰੀਆਂ ਚੁਗਲੀਆਂ ਤਾਂ ਨਹੀਂ। ਫਿਰ ਦੋਹਾਂ ਨੇ ਸ਼ਾਇਦ ਸਲਾਹ ਕੀਤੀ, ਬਾਹਰ ਕੱਲਿਆਂ ਹੀ ਜਾਣਾ ਸ਼ੁਰੂ ਕਰ ਦਿੱਤਾ। ਫਾਰਮੈਲਟੀ ਜਿਹੀ ਕਰਦੇ, ਮੰਮੀ ਤੁਸੀਂ ਚੱਲੋਗੇ? ਮੈਂ ਇੱਕ ਵਾਰ ਨਾਂਹ ਕਰਦੀ ਤਾਂ ਉਹ ਦੁਬਾਰਾ ਨਾ ਪੁੱਛਦੇ। ਫੇਰ ਕਿਸੇ ਵਹਿਮ ਪਾ ਦਿੱਤਾ ਕਿ ਬਾਹਰੋਂ ਆਈ ਨੇ ਉਸਨੂੰ ਆਪਣੇ ਮਗਰ ਲਾ ਲਿਆ ਏ। ਨਿੱਕੇ ਹੁੰਦੇ ਨੂੰ ਆਖਦੀ, ਅੱਖਾਂ ਬੰਦ ਰੱਖਿਆ ਕਰ, ਪਰ ਹੁਣ ਅਰਦਾਸ ਕਰਦੀ, ਰੱਬਾ ਇਸ ਦੀਆਂ ਅੱਖਾਂ ਖੁੱਲ੍ਹੀਆਂ ਰੱਖੀਂ। ਕਦੀ-ਕਦੀ ਖਿਝ ਕੇ ਬੋਲਣਾ ਸ਼ੁਰੂ ਕਰ ਦਿੱਤਾ ਨੌਕਰਾਂ-ਕਾਮਿਆਂ ਨਾਲ। ਇੱਕ ਵਾਰ ਨਾਲ ਦੇ ਨਾਲ ਵੀ ਨਾਲ ਦੇ ਨਾਲ ਵੀ ਲੜਾਈ ਹੋ ਗਈ। ਆਖਦੀ, ਤੁਸੀਂ ਦਖ਼ਲ ਕਿਉਂ ਨਹੀਂ ਦਿੰਦੇ, ਸਮਝਾਉਂਦੇ ਕਿਉਂ ਨਹੀਂ, ਮਾਂ ਦਾ ਵੀ ਹੱਕ ਹੁੰਦਾ ਏ, ਮਾਣ ਹੀ ਰੱਖ ਲਿਆ ਕਰਨ। ਇੱਕ ਦਿਨ ਸਕੂਲੋਂ ਆਉਂਦੀ ਸਹੇਲੀ ਵੱਲ ਰੁਕ ਗਈ। ਗੱਲਾਂ ਚੱਲੀਆਂ, ਦੁੱਖ-ਸੁੱਖ ਫਰੋਲੇ, ਰੋਣਾ ਨਿਕਲ ਗਿਆ। ਐਨੇ ਨੂੰ ਨੌਕਰ ਕਤੂਰੇ ਨੂੰ ਸਹੇਲੀ ਕੋਲ ਲੈ ਆਇਆ। ਆਖਣ ਲੱਗਾ, ਜੀ ਸਾਰਾ ਦਿਨ ਭੌਂਕਦਾ ਰਹਿੰਦਾ, ਸ਼ਾਇਦ ਵੱਡਾ ਹੋ ਗਿਆ ਏ ਤੇ ਹੁਣ ਥੋੜ੍ਹੀ ਆਜ਼ਾਦੀ ਮੰਗਦਾ ਏ, ਇਸ ਨੂੰ ਥੋੜ੍ਹਾ ਖੁੱਲ੍ਹਾ ਵੀ ਛੱਡਣਾ ਪੈਣਾ ਏ ਤਾਂ ਜਾ ਕੇ ਚੁੱਪ ਕਰਦਾ ਏ।
ਮੇਰਾ ਕੋਲ ਬੈਠੀ ਦਾ ਮੱਥਾ ਠਣਕਿਆ। ਵੱਡੇ ਹੋ ਜਾਣ 'ਤੇ ਖੁੱਲ੍ਹ ਤੇ ਹਰੇਕ ਨੂੰ ਹੀ ਚਾਹੀਦੀ ਹੁੰਦੀ ਏ, ਚਾਹੇ ਇਨਸਾਨ ਹੋਵੇ ਤੇ ਜਾਂ ਫਿਰ ਜਾਨਵਰ। ਸਾਰੇ ਰਾਹ ਇਹੋ ਸੋਚਦੀ ਆਈ। ਫਿਰ ਨਾਲ ਦੇ ਨਾਲ ਵੀ ਸਾਂਝੀ ਕੀਤੀ। ਖੁੱਲ੍ਹੀ ਜਗ੍ਹਾ ਦੇਣ ਬਾਰੇ ਵਿਚਾਰਾਂ ਕੀਤੀਆਂ, ਖ਼ੁਦ ਨੂੰ ਵੀ ਤੇ ਉਹਨਾਂ ਦੋਹਾਂ ਨੂੰ ਵੀ। ਦਖ਼ਲ-ਅੰਦਾਜ਼ੀ ਬੰਦ ਕਰ ਦਿੱਤੀ, ਜੋ ਕਰਦੇ ਕਰੀ ਜਾਣ। ਦਿਲ ਹੀ ਦਿਲ ਵਿੱਚ ਸੜਨਾ ਬੰਦ ਕਰ ਦਿੱਤਾ। ਉਹਨਾਂ ਦੀ ਆਪਣੀ ਜ਼ਿੰਦਗੀ, ਭਲੇ-ਬੁਰੇ ਦੇ ਆਪ ਜ਼ਿੰਮੇਵਾਰ। ਇੱਕ ਦਿਨ ਉਸੇ ਸਹੇਲੀ ਵੱਲ ਚੱਕਰ ਲੱਗਾ, ਉਚੇਚਾ ਕਤੂਰੇ ਬਾਰੇ ਪੁੱਛਿਆ। ਆਖਣ ਲੱਗੀ, ਬੜਾ ਖੁਸ਼ ਰਹਿੰਦਾ ਏ ਹੁਣ, ਦਿਨੇ ਰਾਤ ਆਰਾਮ ਨਾਲ ਸੌਂਦਾ ਏ। ਮੈਨੂੰ ਪੁੱਛਣ ਲੱਗੀ, ਕੀ ਹਾਲ ਏ ਤੇਰੇ ਘਰ ਦਾ? ਆਖਿਆ, ਮੇਰੀ ਮਧੂ ਬਾਲਾ ਵੀ ਹੁਣ ਅਨਾਰਕਲੀ ਵਾਂਗ ਚਹਿਕਦੀ ਰਹਿੰਦੀ ਏ। ਇੱਕ ਹੋਰ ਕਰਾਮਾਤ ਬਾਰੇ ਵੀ ਦੱਸਿਆ, ਹੁਣ ਬਦਾਮ ਵੀ ਤਿੰਨ ਥਾਈਂ ਵੰਡੇ ਜਾਂਦੇ ਨੇ। ਖੁੱਲ੍ਹੀ ਥਾਂ ਨੇ ਕਰਿਸ਼ਮਾ ਕਰ ਦਿੱਤਾ। ਅੱਜ ਪੋਤਰੇ ਦੀ ਜੰਝ ਚੜ੍ਹਦੀ ਪਈ ਏ। ਕਿੰਨੇ ਦਿਨਾਂ ਤੋਂ ਸਲਾਹਾਂ ਦੇ ਰਹੀ ਆਂ, ਬਹੁਤੀ ਦਖ਼ਲ-ਅੰਦਾਜ਼ੀ ਨਾ ਕਰਿਓ, ਜੀਣ ਦਿਓ ਖੁੱਲ੍ਹ ਕੇ ਦੋਹਾਂ ਨੂੰ ਆਪਣੀ ਜ਼ਿੰਦਗੀ। ਹੁਣ ਅਕਸਰ ਹੀ ਸੋਚਦੀ ਹੁੰਦੀ ਆਂ, ਸ਼ਾਇਦ ਕਿੰਨੇ ਰਿਸ਼ਤੇ ਟੁੱਟਣੋਂ ਬਚ ਸਕਦੇ ਨੇ ਜੇ ਇਨਸਾਨ ਖੁੱਲ੍ਹੀ ਖੁੱਲ੍ਹ ਦੇਣੀ ਸਿੱਖ ਲਵੇ, ਖ਼ੁਦ ਨੂੰ ਵੀ ਤੇ ਦੂਸਰਿਆਂ ਨੂੰ ਵੀ। ਧੰਨਵਾਦ ਦੋਸਤੋ, ਜੇਕਰ ਕਹਾਣੀ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਚੈਨਲ ਨੂੰ ਸਬਸਕ੍ਰਾਈਬ ਤੇ ਕਮੈਂਟ ਜ਼ਰੂਰ ਕਰਿਓ।